ਸਰਪ੍ਰਸਤ ਨੇ ਬਾਬਾ ਸ਼ੁੱਧ ਮੁਨੀ ਜੀ, ਵਿਸ਼ੇਸ਼ ਤੌਰ ਤੇ ਸਾਰੀ ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ ਬਾਬਾ ਜੀ ਦਾ ਸਾਡੇ ਦਰਮਿਆਨ ਆਉਣ ਤੇ ਜੀ ਆਇਆਂ ਆਖਦੇ ਆ। ਔਰ ਅੱਜ ਦੇ ਦਿਨ ਵਧਾਈ ਦੇ ਪਾਤਰ ਹੋ। ਅੱਜ ਦੇ ਦਿਨ ਬੜਾ ਮਾਣ ਆ ਜ਼ਿਲ੍ਹੇ ਮੋਗੇ ਨੂੰ ਇਸ ਨਗਰ ਦੇ ਉੱਪਰ।
ਮੇਰੇ ਮਗਰ ਕਰੀਂ ਮਾੜਾ ਜਿਹਾ ਆਪਦਾ ਫੋਨ।
ਵੱਡੇ ਪ੍ਰਬੰਧ ਉਲੀਕ ਕੇ ਭਰਾਵਾਂ ਨੇ ਵੱਡੀ ਸੋਚ ਤੇ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਹੋਇਆ ਹੈ। ਅੱਜ ਦੇ ਦਿਨ ਬੜੇ ਚੋਟੀ ਦੇ ਮੈਚ ਖੇਡੇ ਜਾਣਗੇ ਔਰ ਬਾਬਾ ਸ਼ੁੱਧ ਮੁਨੀ ਜੀ ਆਪਣੇ ਕਰ ਕਮਲਾਂ ਦੇ ਨਾਲ ਅੱਜ ਦੇ ਦਿਨ ਜਿਹੜੇ ਉਦਘਾਟਨ ਦੀ ਰਸਮ ਉਸ ਨੂੰ ਸੰਪੂਰਨ ਕਰਦੇ ਹੋਏ ਨਾਲ ਸਾਡੀ ਸਾਰੀ ਪ੍ਰਬੰਧਕ ਕਮੇਟੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇਹ ਵੀ ਆ ਜਾਣਗੇ ਤੇ ਰਣਜੀਤ ਸਿੰਘ ਜੀ ਮਿਸਤਰੀ ਸਾਹਿਬ।
ਲੈ ਵੀਰੇ, ਜਿਹੜਾ ਪਹਿਲੀ ਕੌਡੀ ਚੱਲ ਪਈ ਹੈ ਤੇ ਕੈਮਰਾ ਇੱਧਰ ਨੂੰ ਘੁਮਾ ਲਓ, ਜੇ ਘੁਮਾਉਣਾ ਤਾਂ ਬਾਅਦ ਵਿੱਚ ਸਨਮਾਨ ਦੀ
ਕਮੇਟੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਅੰਕਲ ਜੀ ਦਾ, ਕਹਿੰਦੇ ਮਹਾਂਪੁਰਸ਼ਾਂ ਦਾ ਸਰੂਪ ਲੱਗਿਆ। ਜਲਾਲਾਬਾਦ ਦੀਆਂ ਟੀਮਾਂ ਜਲਦੀ ਆ ਜਾਣ, ਨਾਲ ਹੀ ਇਹਦੇ ਅਗਲਾ ਮੈਚ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਹਾਨ ਪੁਰਖ ਸੰਤ ਤੋਤਾ ਰਾਮ ਜੀ ਝਿੜੀ ਸਾਹਿਬ ਵਾਲੇ ਦੀ ਯਾਦ ਦੇ ਵਿੱਚ ਜੋ ਪਹਿਲਾ ਟੂਰਨਾਮੈਂਟ ਕਬੱਡੀ ਕਰਾਇਆ ਜਾ ਰਿਹਾ ਹੈ, ਅਸੀਂ ਸਮੂਹ NRI ਭਰਾਵਾਂ ਨੇ, ਸਮੂਹ ਨਗਰ ਨਿਵਾਸੀਆਂ ਨੇ ਬੜੀ ਧੂਮ-ਧਾਮ ਨਾਲ ਇਹ ਟੂਰਨਾਮੈਂਟ ਕਰਾ ਰਹੇ ਹਾਂ। ਇਸ ਦੇ ਵਿੱਚ ਪਹਿਲਾਂ ਟੀਮਾਂ ਖੇਡ ਚੁੱਕੀਆਂ ਨੇ, ਕੱਲ੍ਹ ਨੂੰ ਇਹ ਸਮਾਪਤੀ ਹੋਣੀ ਆ। ਬਾਕੀ ਅਸੀਂ ਇਹ ਪਹਿਲਾ ਟੂਰਨਾਮੈਂਟ ਹੀ ਤੇ ਹੋਇਆ, ਦੂਸਰਾ ਟੂਰਨਾਮੈਂਟ ਅਸੀਂ ਇਹ ਕਹਿੰਦੇ ਆ ਕਿ ਇਹ ਤੋਂ ਵੀ ਵਧੀਆ ਹੋਊਗਾ, ਕਿਉਂਕਿ ਜੋ ਪਹਿਲਾਂ ਨਵਾਂ ਕੰਮ ਹੋਵੇ ਉਹ ਨਵਾਂ ਹੁੰਦਾ, ਹੌਲੀ ਹੌਲੀ ਢਲ ਕੇ ਪੁਰਾਣਾ ਹੋ ਜਾਂਦਾ। ਇਸ ਕਰਕੇ ਮੈਂ ਸਮੂਹ ਸਾਡੇ ਆਪਣੇ ਕਲੱਬ ਦੇ NRI ਵੀਰਾਂ ਦਾ, ਸਮੂਹ ਨਗਰ ਨਿਵਾਸੀਆਂ ਦਾ, ਆਪਣੇ ਪੰਜਾਬ ਪੁਲਿਸ ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦਾ। ਕੋਟ ਕੋਟ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬੜਾ ਧੰਨਵਾਦ ਕਰਦੇ।
ਉਧਰ ਕਹਿੰਦੇ ਲਾਈਵ ਜੁੜੇ ਬੈਠੇ ਨੇ ਮੋਗੇ ਵਾਲੇ, ਤੇ ਕਹਿੰਦੇ ਉਧਰ ਨਾਲ ਸਾਡਾ ਭਰਾ ਕਹਿੰਦੇ ਰਾਜਵੀਰ ਸੱਤੇ ਵਾਲੀਆ, ਉਹ ਵੀ ਲਾਈਵ ਜੁੜਿਆ। ਕਹਿੰਦੇ ਸਾਡੀ ਮਾਂ ਖੇਡ ਕਬੱਡੀ ਦਾ ਟੌਪ ਦਾ ਕਹਿੰਦੇ ਬੁਲਾਰਾ ਮੇਰੇ ਮਿੱਤਰੋ। ਐਨ ਕਹਿੰਦੇ ਸੱਤੇਵਾਲ ਦੀ ਧਰਤੀ ਤੇ ਵੀ ਵੱਡਾ ਕਹਿੰਦੇ ਭਰਾ ਕਹਿੰਦੇ ਮੇਲਾ ਕਰਵਾਉਣਾ ਆਪਾਂ, ਵੱਡਾ ਕੱਪ ਕਰਵਾਉਣਾ। ਲਓ ਕਬੱਡੀ ਮੈਦਾਨ ਵਿੱਚ ਫਿਰ ਪਈ ਹੋਈ, ਦੋ ਜਾਫੀ, ਆਓ ਕਹਿੰਦੇ ਪੱਟਾਂ ਤੇ ਥਾਪੀਆਂ ਮਾਰਦੇ ਨੇ, ਹੋਰ ਦੀ ਮਾਂ ਮਿੱਟੀ ਦੀ ਧੂੜ, ਆਓ ਲੱਗਦਾ ਜ਼ੋਰ ਬੰਦਿਆਂ ਦੇ ਲਾਗੇ ਮੇਰੇ ਮਿੱਤਰੋ, ਵੱਜ ਗਏ ਪੰਪ, ਉੱਡ ਗਈ ਮਿੱਟੀ। ਆਓ ਕਹਿੰਦੇ ਜੱਫਾ।
ਲਓ ਜੱਫਾ ਕਿਤੇ ਲੱਗ ਗਿਆ, ਜੱਫਾ ਕਿਤੇ ਲੱਗ ਗਿਆ ਏ। ਅਗਲੇ ਮੈਚ ਦੀਆਂ ਟੀਮਾਂ ਜਲਦੀ ਆ ਜਾਣ। ਲੋਪੋ ਤੇ ਜਲਾਲਾਬਾਦ ਦੀਆਂ ਟੀਮਾਂ ਹੈ, ਇਹ ਜਲਦੀ ਆ ਜਾਣਗੀਆਂ। ਨਾਲ ਹੀ ਮੇਰੀ ਬੇਨਤੀ ਹੈ, ਬੂਟਾ ਕਲੱਬ ਤਖਾਨਬਾਦ ਤੇ ਕਿਸ਼ਨਪੁਰੇ ਵਾਲੇ ਮੁੰਡਿਆਂ ਨੂੰ ਬੇਨਤੀ ਹੈ ਬਈ ਇਹ ਵੀ ਟੀਮਾਂ ਜਲਦੀ ਆ ਜਾਣਗੀਆਂ, ਕਿਉਂਕਿ ਮੇਲਾ ਵੱਡਾ ਹੈ। ਕਹਿੰਦੇ ਜਿੰਨੇ ਵੀ ਸੰਗਤ ਆਈ ਹੈ, ਆਓ ਭਰਾਵਾਂ ਦਾ ਧੰਨਵਾਦ ਹੈ, ਕਿਉਂਕਿ ਸਾਡਾ ਰੱਬ ਅੱਜ ਸਾਡੇ ਨਾਲ ਹੈ। ਐਨ ਚਰਚੇ ਦੁਨੀਆ ਵਿੱਚ ਹੁੰਦੇ ਹੈ ਕਿ ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਬਹਿੰਦਾ ਏ, ਉਹ ਬਾਂਹ ਨਹੀਂ ਛੱਡਦਾ ਏ, ਨਾਲੇ ਜਾਨ ਨੂੰ ਵੀ ਕਹਿੰਦਾ ਏ। ਮੈਚ
ਢੁੱਡੀਕੇ, ਢੁੱਡੀਕੇ ਦੀ ਟੀਮ ਜੇਤੂ ਰਹੀ ਆ ਬਈ, ਨੋਟ ਕਰ ਲਿਓ। ਆਓ ਜੀ ਅਗਲੀਆਂ ਟੀਮਾਂ, ਇੱਕ ਕੱਲਾ ਢੁੱਡੀ, ਇੱਕ ਢੁੱਡੀਕੇ।
ਆਓ ਮੇਰੀ ਬੇਨਤੀ ਹੈ, ਲੋਪੋ ਤੇ ਜਲਾਲਾਬਾਦ ਦੀਆਂ ਟੀਮਾਂ ਜਲਦੀ ਆ ਜਾਣ। ਲੋਪੋ ਤੇ ਜਲਾਲਾਬਾਦ, ਬੂਟਾ ਕਲੱਬ ਤਖਾਨਬਾਦ ਤੇ ਕਿਸ਼ਨਪੁਰਾ ਹੈ, ਇਹ ਵੀ ਟੀਮਾਂ ਜਲਦੀ।
ਇਹਨਾਂ ਵੀਰਾਂ ਨੇ ਪਹਿਲੇ ਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਸਨਮਾਨ ਦੇ ਰਹੇ ਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਔਰ ਹੁਣ ਦੂਜੇ ਨੰਬਰ ਦੇ ਉੱਪਰ ਰਹਿਣ ਵਾਲੀ ਟੀਮ, ਫਿਰ ਤੁਸੀਂ ਵੱਡੇ ਮੱਲ ਬਣ ਕੇ ਸਾਡੇ ਇਸ ਨਗਰ ਦੇ ਵਿੱਚ ਪੁੱਜੋ।
ਹਾਂਜੀ।
ਔਰ ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ ਦੇ ਲਈ ਵੱਡਾ ਸਨਮਾਨ, ਉਹ ਵੀ ਸਾਡੇ ਸ਼ਿੰਦਾ ਸਰਾਂ ਜੀ ਸੇਵਾਦਾਰ। ਜਾਂਦੇ ਵਾਸਤੇ ਰਹਿਣ ਸਾਡੀ ਮਾਂ ਖੇਡ ਕਬੱਡੀ ਦੇ ਅਨਮੋਲ ਹੀਰੇ, 35 ਕਿਲੋ ਭਾਰ ਦਾ ਜਿਹੜਾ ਪਹਿਲਾ ਪ੍ਰਾਈਜ਼ ਤੇ ਦੂਜਾ ਪ੍ਰਾਈਜ਼ ਸਾਡੇ ਵੀਰਾਂ ਨੇ ਇਹਨਾਂ ਨੂੰ ਸਪਾਂਸਰ ਕਰ ਦਿੱਤਾ। ਬਹੁਤ ਸਮੇਂ ਦੇ ਨਾਲ ਮੈਚ ਖੇਡਿਆ ਗਿਆ ਔਰ
ਨੋਟ ਕਰ ਲਓ, ਗੱਗੀ ਕਲੱਬ ਲੋਪੋ ਤੇ ਬੁੱਟਰ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸ਼ਾਹਕੋਟ ਦੀ ਟੀਮ ਤੇ ਕਿਆ ਗੱਲ, ਜਿਹੜਾ ਆਨੰਦ ਇਹਨਾਂ ਮੈਚਾਂ ਦਾ ਮਾਣ ਰਹੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਮੈਚ ਜਿਹੜਾ ਕੰਟੀਨਿਊ ਸ਼ੁਰੂ ਰੱਖੀਏ ਖੇਡ ਦੇ ਮੈਦਾਨ ਦੇ ਵਿੱਚ।
ਬੱਬਾ ਰੋਡੂ ਕਲੱਬ ਡਾਲਾ ਨੇ ਵਾੜਾ ਚੈਨ ਸਿੰਘ ਵਾਲੇ ਦੇ ਨਾਲ ਖੇਡਣਾ। ਬੁਰਜ ਹਰੀ ਸਿੰਘ ਦੀ ਟੀਮ ਦੀਪ ਸਿੱਧੂ ਕਬੱਡੀ ਕਲੱਬ ਟੁੱਟਪਾ ਦੇ ਨਾਲ।
ਗਿੱਟੇ ਕੌਣ ਪਾਊਗਾ ਇਹ ਕੌਡੀਆਂ ਯਾਰੋ ਝੁਕ ਝੁਕ ਕੇ, ਜਿਹਦੇ ਆ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਅੱਜ ਜਾਣਾ ਜਿੱਤ ਕੇ। ਚੋਟੀ ਦਾ ਨੰਬਰ ਕਹਿੰਦੇ ਜਲਾਲਾਬਾਦੀਏ ਨੇ ਆਪਣੀ ਟੀਮ ਦੇ ਖਾਤੇ ਜੋੜਤਾ। ਲੋਪੋ ਵਾਲਾ ਮੇਰੇ ਮਿੱਤਰੋ ਫਿਰ ਗੱਭਰੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਗੁਰੂ ਦਾ ਖਾਲਸਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ, ਸਿੱਖੀ ਵੀ ਸੰਭਾਲੀ ਆ, ਕਬੱਡੀ ਵੀ ਕਾਇਮ ਆ ਤੇ ਕਬੱਡੀ ਮੈਦਾਨ ਵਿੱਚ ਪਾ ਦਿੱਤੀ ਆ। ਚਾਰ ਜਾਫੀ ਜਲਾਲਾਬਾਦ ਤੇ ਖਾਨ ਵੱਧ ਧਰਮਕੋਟ, ਉਹ ਕਹਿੰਦੇ ਇਹੀ ਮੇਰੇ ਮਿੱਤਰੋ।
ਆਓ ਲਾਗੇ ਲਾਗੇ ਪਿੰਡ ਹੈ, ਲਾਗੇ ਲਾਗੇ ਪਿੰਡ ਹੈ। ਉਧਰ ਕਹਿੰਦੇ ਬਾਊਂਸਰ ਭਰਾਵਾਂ
ਦੇ ਨਾਲ ਚੇਅਰਮੈਨ ਮੇਹਰ ਸਿੰਘ ਜੀ, ਕੈਪਟਨ ਬਚਿੱਤਰ ਸਿੰਘ ਜੀ ਆਏ ਹੋਏ ਆ, ਬਹੁਤ ਵੱਡਾ ਧੰਨਵਾਦ ਕਰਦੇ ਆ। ਬਾਈ ਦਰਸ਼ਨ ਸਿੰਘ ਜੀ, ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਨਾਲ ਬਾਈ ਕਹਿੰਦੇ ਬਚਿੱਤਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਆ। ਜਿੰਨੇ ਵੀ ਮਾਣ ਤੇ ਯੋਗ ਦੇ ਬਾਈ ਰਣਧੀਰ ਸਿੰਘ ਜੀ ਚੇਅਰਮੈਨ ਨੇ ਕਹਿੰਦੇ ਅੱਜ ਦੇ ਮਾਣ ਤੇ ਯੋਗ, ਵੱਡਾ ਧੰਨਵਾਦ ਕਰਦੇ ਆ, ਕਿਉਂਕਿ ਟੀਮਾਂ ਦੇ ਨਾਲ ਜਿਹੜੀ ਜਾਣ ਪਹਿਚਾਣ ਹੋ ਰਹੀ ਹੈ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ ਨਾ ਸਮਾਏ।
ਐਂ ਹੋ ਜਾਓ ਜੀ।
ਉਧਰ ਕਬੱਡੀ ਪਲੇਅਰ ਭਾਗ ਸਿੰਘ ਜੀ ਭਾਗਾ ਵੀ ਆਏ ਹੋਏ ਆ, ਬਹੁਤ ਵੱਡਾ ਧੰਨਵਾਦ ਕਰਦੇ ਆ।
ਮਗਰਲੇ ਪਾਸੇ ਹੋ ਜਾਓ, ਫੋਟੋ।
ਚੂੜ ਚੱਕ ਦੇ ਜਿੰਨੇ ਵੀ ਪੁਰਾਣੇ ਪਲੇਅਰ ਆਏ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਆ, ਵੱਡਾ ਧੰਨਵਾਦ ਕਰਦੇ ਆ।
ਪਿਛਲੇ ਪਾਸੇ ਹੋ ਜੀ।
ਸੋਨੀ ਪੰਡਤ ਕਬੱਡੀ ਪਲੇਅਰ, ਉਹ ਵੀ ਵਿਸ਼ੇਸ਼ ਤੌਰ ਤੇ ਆਇਆ, ਦਿਲੋਂ ਧੰਨਵਾਦ ਕਰਦੇ ਆ। ਨਾਲ ਬਾਈ ਰਣਧੀਰ ਸਿੰਘ ਜੀ ਚੇਅਰਮੈਨ ਸਾਹਿਬ ਵਿਸ਼ੇਸ਼ ਤੌਰ ਤੇ ਆਏ ਆ, ਬਾਈ ਦਰਸ਼ਨ ਸਿੰਘ ਜੀ ਤੇ ਕੈਪਟਨ ਬਚਿੱਤਰ ਸਿੰਘ ਜੀ, ਸਾਰੇ ਜਿੰਨੇ ਵੀ ਮਾਣ ਤੇ ਯੋਗ ਦੇ ਜਿੰਨੀਆਂ ਵੀ ਸ਼ਖਸੀਅਤ ਆਈ ਹੈ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ। ਉਹਨਾਂ ਦੇ ਨਾਲ ਜਿੰਨੇ ਹੋਰ ਵੀ ਮਿੱਤਰ ਮੰਡਲੀ ਪੁੱਜੀ ਹੈ, ਸਰਦਾਰ ਦਰਸ਼ਨ ਸਿੰਘ ਜੀ ਸੰਧੂ, ਉਧਰ ਬਾਈ ਪੱਪੀ ਦਾ ਵੀ ਬਹੁਤ ਵੱਡਾ ਧੰਨਵਾਦ। ਸਰਦਾਰ ਦਰਸ਼ਨ ਸਿੰਘ ਜੀ ਸੰਧੂ ਸਾਹਿਬ ਵਿਸ਼ੇਸ਼ ਤੌਰ ਤੇ ਆਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ ਨਾ ਸਮਾਏ, ਸਾਡੇ ਘਰ ਦੇ ਸ਼ਰੀਕ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਜੀ ਆਇਆਂ ਨੂੰ। Welcome ਹੈ ਸਾਰਿਆਂ ਦਾ ਹੈ, ਸਾਰੇ ਨਗਰ ਦਾ, ਸਾਰੇ ਪਿੰਡ ਦਾ ਹੈ, ਸਾਰੇ ਇਲਾਕੇ ਦਾ ਹੈ, ਜਿੰਨੇ ਵੀ ਪ੍ਰਬੰਧਕ ਮੁੰਡੇ ਦੇ।
ਜੁੱਟਾਂ ਨੂੰ ਤੇਰੀ ਚੁੱਪ ਨੇ ਚੰਦਰਿਆ, ਬੋਲਣ ਲਾਤਾ ਲੋਕਾਂ ਨੂੰ, ਆ ਤੇਰੀ ਚੱਪੜੇ ਚੰਦਰਿਆ, ਬੋਲਣ ਲਾਤਾ ਲੋਕਾਂ ਨੂੰ। ਤਾਰਾ ਜੀ, ਪਾਈ ਹੋਈ ਰੇਡ ਤੇ ਕਰੋ ਗੱਲ ਜਰਾ।
ਲਓ ਸਾਹਮਣੇ ਚੱਕੀਆ ਗੱਭਰੂ, ਕਿਹੜਾ ਬੱਲੇ ਬੱਲੇ ਕਰਾਊ ਮੇਰੇ ਵੀਰੋ, ਗੱਲ ਸਮੇਂ ਦੀ ਹੋਣੀ ਹੈ। ਹੁਣ ਲਓ ਪਾਈ ਹੋਈ ਕਬੱਡੀ ਮੇਰੇ ਵੀਰੋ, ਹੁਣ ਦੇਖਾਂਗੇ ਵੀ ਕਿਹੜਾ ਗੱਭਰੂ, ਇਹ ਰਾਜ ਆ ਮੇਰੇ ਵੀਰੋ, ਚੂੜ ਚੱਕ ਦੀ ਧਰਤੀ ਦਾ ਰਾਜ ਕਬੱਡੀ ਪਾਉਂਦਾ ਹੋਇਆ। ਹੁਣ ਦੇਖਾਂਗੇ ਵੀ ਗੱਭਰੂ ਰਾਜ ਇੱਕ ਸ਼ਾਨਦਾਰ ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕਿ ਪੈਸੇ ਪੂਸੇ ਵਾਲਾ ਬੰਦਾ ਵੱਡਾ ਦੇਖ ਕੇ ਨਹੀਂ ਉਹ ਛੱਟੇ ਮਾਰੀਦੇ, ਹਰ ਇੱਕ ਨਾਲ ਨਹੀਂ ਉਹ ਦਿਲ ਖੋਲ੍ਹੀਦਾ, ਘਰ ਦੂਰ ਯਾਰੀ ਦੇ, ਜਿੱਥੇ ਅਣਖਾਂ ਤੇ ਗੱਲ ਆ ਜੇ ਭੂੰਦੜ ਵਾਲਿਆ, ਤੇ ਫਾਨੇ ਵਾਂਗੂ ਅੜਿਆ ਕਰੋ। ਮਰੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ, ਬੰਦੇ ਜਿਉਂਦੇ ਨਾਲ ਖੜਿਆ ਕਰੋ, ਬੰਦੇ ਜਿਉਂਦੇ ਨਾਲ ਖੜਿਆ ਕਰੋ। ਤਾਂ ਸਾਹਮਣੇ ਨੌਜਵਾਨ ਕਹਿੰਦੇ ਢੁੱਡੀਕੇ ਵਾਲਾ ਗੱਭਰੂ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਸਫਲਤਾ ਜਿਹੜੀ ਕਦਮ ਚੁੰਮਦੀ ਹੋਈ ਇਹਨਾਂ ਖਿਡਾਰੀਆਂ ਦੇ ਮੇਰੇ ਵੀਰੋ, ਕਿ ਅਣਜਾਣ ਜਿਹੇ ਪੰਛੀ ਹੋ ਗਏ ਆ, ਮਰ ਮਰ ਕੇ ਜਿਊਣਾ ਛੱਡ ਦਿੱਤਾ, ਅਸੀਂ ਹੱਥ ਜੋੜਨੇ ਛੱਡ ਦਿੱਤੇ, ਰੁੱਸਿਆਂ ਨੂੰ ਮਨਾਉਣਾ ਛੱਡ ਦਿੱਤਾ, ਰੁੱਸਿਆਂ ਨੂੰ ਮਨਾਉਣਾ ਛੱਡ ਦਿੱਤਾ। ਪਰ ਪੁਆਇੰਟ ਜਿਹੜਾ ਗੱਭਰੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਉਧਰ ਕਹਿੰਦੇ ਧਾਵੀ ਦੇ ਹਿੱਸੇ ਹੈ। ਬੜਾ ਵਧੀਆ ਕਹਿੰਦੇ ਮੈਚ, ਦਿਓਲ ਬਾਊਂਸਰ ਸਿਕਿਉਰਿਟੀ ਹੈ। ਦਿਓਲ ਬਾਊਂਸਰ ਸਿਕਿਉਰਿਟੀ ਦਾ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਇਧਰ ਕਹਿੰਦੇ ਨਵੀਂ ਬਾਊਂਸਰ ਆਇਆ ਹੋਇਆ ਹੈ, ਇਹਦੀ ਕਹਿੰਦੇ ਚੜ੍ਹਤ ਚੜ੍ਹਾਈ ਇਹ ਗੱਲਾਂ ਹੁੰਦੀਆਂ ਨੇ। ਔਰ ਕਹਿੰਦੇ ਚੋਟੀ ਦਾ ਬਾਊਂਸਰ ਕਹਿੰਦੇ ਮੱਲੀ ਵੀ ਆ, ਧੰਨਵਾਦ। ਆਓ ਪਈ ਰੇਡ, ਆਓ ਚੂੜ ਚੱਕੀਆ, ਚੂੜ ਚੱਕੀਆ ਮੇਰੇ ਮਿੱਤਰੋ।
ਹੈਲੋ, ਚੂੜ ਚੱਕ ਵਾਲਿਆਂ ਨੂੰ ਜਿੰਨੇ ਜੱਫੇ ਵੀ ਲਾਉਣਗੇ, 100 ਰੁਪਇਆ ਜੱਸਨ ਵੱਲੋਂ ਦਿੱਤਾ ਜਾਊਗਾ।
ਲਓ ਜੱਸਨ ਵੱਲੋਂ ਚੂੜ ਚੱਕੀਏ ਜਿੰਨੇ ਵੀ ਜੱਫੇ ਲਾਉਣਗੇ, 100 ਰੁਪਇਆ ਦਿੱਤਾ ਜਾਊ, ਐਲਾਨ ਕਰਵਾਇਆ ਭਰਾਵਾਂ ਨੇ। ਲਓ ਸਾਹਮਣੇ ਗੱਭਰੂ ਰਾਜ ਕਬੱਡੀ ਪਾਉਂਦਾ ਹੈ, ਚੂੜ ਚੱਕੀ ਹੈ। ਜੇ ਆਹ ਮੁੰਡੇ ਦੀ ਖੇਡ ਵਧੀਆ ਲੱਗਦੀ, ਤਾੜੀ ਮਾਰ ਕੇ ਦੱਸੋ। ਪਰ ਆਓ ਦੇਖਾਂਗੇ, ਮੁੰਡੇ ਨੇ ਘੁੱਟ ਕੇ ਕਲੇਜੇ ਨਾਲ ਲਾ ਲਿਆ। ਲੈ ਵੀ ਦਾਤੇ ਵਾਲਿਆ, ਦੱਸੀਂ ਕੀ ਇਸ਼ਾਰਾ ਵੀ ਪੁਆਇੰਟ ਜਿਹੜਾ ਹੈ, ਇਹ ਜਾਫੀਆਂ ਦਾ ਹੈ ਕਿ ਰੁੱਖਾ ਜਿਹਾ ਸੁਭਾਅ ਹੈ ਸਾਡਾ, ਮਗਰੂਰੀ ਥੋੜ੍ਹੀ ਹੈ, ਸਾਰਿਆਂ ਨੂੰ ਅਸੀਂ ਚੰਗੇ ਲੱਗੀਏ ਇਹ ਵੀ ਜ਼ਰੂਰੀ ਥੋੜ੍ਹੀ ਹੈ, ਸਾਰਿਆਂ ਨੂੰ ਅਸੀਂ ਚੰਗੇ ਲੱਗੀਏ ਇਹ ਵੀ ਜ਼ਰੂਰੀ ਥੋੜ੍ਹੀ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਮੈਦਾਨ ਦੇ ਵਿੱਚ ਉਡਾਨ ਭਰੂ ਮੇਰੇ ਵੀਰੋ।
ਉਧਰ ਬਾਈ ਗੁਰਮੀਤ ਕੈਨੇਡਾ ਦੇ ਸਰੀ ਤੋਂ ਐਲਾਨ ਹੈ, ਜੇ ਟੀਮ ਚੂੜ ਚੱਕ ਦੀ ਅੱਜ ਫਾੜ ਜਾਂ ਸੈਕਿੰਡ ਜਾਂਦੀ ਹੈ ਤੇ 5100 ਦਾ ਕਹਿੰਦੇ ਸਨਮਾਨ ਹੋਣਾ ਹੈ। ਬਾਈ ਗੁਰਮੀਤ ਕੈਨੇਡਾ ਦੇ ਸਰੀ ਤੋਂ ਧੰਨਵਾਦ ਕਰਦੇ ਆ। ਚੂੜ ਚੱਕ ਵਾਲੇ ਲਾਓ ਜੋਰ ਭਲਵਾਨੋ, ਉਹ ਮੱਲੋ ਲਾਓ ਜੋਰ, 5100 ਮਿਲਣਾ ਹੈ। ਆ ਪਾਈ ਹੋਈ ਰੇਡ, ਇਹ ਕਹਿੰਦੇ ਕੀਤ ਦੇ ਕਹਿੰਦੇ ਚੇਲੇ ਐ, ਇਹ ਕੀਤ ਬਾਈ ਦੇ ਕਹਿੰਦੇ ਚੇਲੇ ਖੇਡਦੇ ਐ ਖੇਡ ਮੈਦਾਨ ਦੇ ਵਿੱਚ।
ਗੱਲਾਂ ਕਹਿੰਦੇ ਟਿਕਾਣੇ ਤੇ ਲਾਈ ਆਉਂਦੇ ਆ, ਰੇਡ ਪੈ ਰਹੀ ਹੈ।
ਅਗਲੀ ਕਬੱਡੀ ਪਾਉਣ ਦੇ ਲਈ ਫਿਰ ਪਹਿਲੀਆਂ ਦੇ ਵਿੱਚ ਮੇਰੇ ਵੀਰੋ ਕਹਿੰਦੇ ਪੱਪੀ ਚੂੜ ਚੱਕੀਏ ਨੇ ਤਗੜੀ ਕਬੱਡੀ ਖੇਡੀ ਹੈ, ਪਰ ਆਹ ਦੇਖਾਂਗੇ ਮੁੰਡਾ ਢੁੱਡੀਕੇ ਵਾਲਾ ਤਗੜਾ ਜੱਫਾ ਲਾਉਂਦਾ ਹੋਇਆ ਹੈ। ਲਓ ਸ਼ਾਨਦਾਰ ਅੰਕ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ ਕਿ ਪਹਿਲੇ ਸਮੇਂ 'ਚ ਸੀ ਕੌਲੀਆਂ ਗਲਾਸ ਮਿਲਦੇ, ਫਿਰ ਮਿਲਣ ਲੱਗੇ ਸਾਈਕਲ ਜੀ। ਹੁਣ ਕਬੱਡੀ ਨੇ ਤਰੱਕੀ ਕੀਤੀ, ਮਿਲਦੇ ਮੋਟਰਸਾਈਕਲ ਤੇ ਗੱਡੀਆਂ ਜੀ। ਤਾਰਾ ਕਿਸ਼ਨਪੁਰੇ ਦਾ ਆਖਦਾ ਕਿ ਖਾੜਿਆਂ 'ਚ ਸੌਖੀਆਂ ਨਹੀਂ ਪੈਂਦੀਆਂ ਕਬੱਡੀਆਂ ਜੀ, ਖਾੜਿਆਂ 'ਚ ਸੌਖੀਆਂ ਨਹੀਂ ਪੈਂਦੀਆਂ ਕਬੱਡੀਆਂ ਜੀ, ਮਿਹਨਤ ਕਰਨੀ ਪੈਂਦੀ ਹੈ, ਫਿਰ ਦੁਨੀਆ ਸਰਨਾਮੇ ਪੁੱਛਦੀ ਹੈ। ਕਿ ਨਾਂ ਬੋਲਦਾ ਸਪੀਕਰਾਂ 'ਚ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਨਾਂ ਬੋਲਦਾ ਸਪੀਕਰਾਂ 'ਚ ਮੇਰਾ। ਪਰ ਮੁੰਡਾ ਕਹਿੰਦੇ ਢੁੱਡੀਕੇ ਵਾਲਾ ਪੁਆਇੰਟ ਜਿਹੜਾ ਹੈ, ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਲਾਲਾ ਲਾਜਪਤ ਰਾਏ ਦੀ ਜੰਮਣ ਭੋਏ ਢੁੱਡੀਕੇ ਹੈ। ਅੱਜ ਮੇਰੇ ਵੀਰੋ ਚੂੜ ਚੱਕ ਗਵਾਂਢ ਪਿੰਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਕਿ ਪੂਰਾ ਦੱਸ ਕੇ ਜਾਊ ਸਰਨਾਮਾ, ਗੱਭਰੂ ਗਵਾਂਢ ਪਿੰਡ ਦਾ ਪੂਰਾ ਦੱਸ ਕੇ ਜਾਊ ਸਰਨਾਮਾ। ਲਓ ਦੇਖੋ ਹੁਣ ਸਾਹਮਣੇ ਲੱਗਦਾ ਹੋਇਆ ਜ਼ੋਰ ਤੇ ਦਾਤੇ ਵਾਲਾ ਭੀਰੀ ਵੀ ਆਰ ਸਿੰਘ ਜੀ ਸਿੱਧੂ, ਉਹਨਾਂ ਦੇ ਵੀ ਵੱਡੇ ਸਹਿਯੋਗ ਨੇ। ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਦੇ ਅੱਜ ਦੇ ਇਸ ਕਬੱਡੀ ਟੂਰਨਾਮੈਂਟ
ਹਾਂਜੀ ਚੇਅਰਮੈਨ ਸਾਹਿਬ, ਦਿਓ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਮੈਚ ਵੀ ਸਿਰੇ ਦਾ ਲੱਗਣਾ।
ਸਾਡੇ ਨਗਰ ਚੂੜ ਚੱਕ ਵਿਖੇ ਬਾਬਾ ਤੋਤਾ ਰਾਮ ਜੀ ਸਪੋਰਟਸ ਕਲੱਬ ਵੱਲੋਂ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਕਿ ਪਹਿਲਾ ਟੂਰਨਾਮੈਂਟ ਆ।
ਇੱਕ ਪਾਸੇ ਜ਼ਿਲ੍ਹੇ ਬਰਨਾਲੇ ਦਾ ਘਨੌਰ ਪਿੰਡ ਹੈ ਔਰ ਦੂਜੇ ਪਾਸੇ ਘਨੌਰ ਪਿੰਡ ਹੈ।
ਸਾਡੇ ਨਗਰ ਦੀ ਸਾਰੀ ਪੰਚਾਇਤ, NRI ਵੀਰ ਔਰ ਨਗਰ ਦੇ ਪਤਵੰਤੇ ਸੱਜਣ ਸਾਰੇ ਇਹਨਾਂ ਦੇ ਨਾਲ ਆ, ਪੂਰਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਔਰ ਇਹ ਸਭ ਤੋਂ ਵੱਡੀ ਗੱਲ ਆ ਵੀ ਸਿਹਤ ਵੀ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਬੱਚਿਆਂ ਨੂੰ, ਜਿਹੜੇ ਅੱਜ ਕੱਲ੍ਹ ਦੇ ਯੰਗ ਬਲੱਡ ਆ, ਉਹਨਾਂ ਨੂੰ ਹੌਸਲਾ ਦੇਣ ਵਾਸਤੇ ਵੀ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਵਿੱਚ ਕਰਾਇਆ ਜਾ ਰਿਹਾ। ਇਹ ਮੇਨ ਤਕਨੀਕ ਇਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵੀ ਮੇਰਾ ਨਕੋਦਰ ਸ਼ਹਿਰ ਮਹਾਨ ਕੁੜੇ, ਦੁਆਬੇ ਦੀ ਜਿੰਦ ਜਾਨ ਕੁੜੇ, ਜਿੱਥੇ ਰਹਿੰਦਾ ਯਾਰ ਸੰਘੇੜਾ ਨੀ, ਕਦੇ ਮਾਰ ਜਲੰਧਰ ਗੇੜਾ ਨੀ। ਇੱਕ ਪਾਸੇ ਦੁਆਬੇ ਦੀ ਕਹਿੰਦੇ ਟੀਮ ਖੇਡਦੀ ਐ, ਆਹ ਮਾਲਵੇ ਦੀ ਪੈਂਦੀ ਰੇਡ ਵੀ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦੁਆਬਾ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦੁਆਬਾ। ਇਹ ਆ ਕਹਿੰਦੇ
ਇਹ ਪਵਨ ਹੈ ਮੱਲੀਆਂ ਵਾਲਾ ਮੇਰੇ ਵੀਰੋ। ਲਓ ਪਵਨ ਮੱਲੀਆਂ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੋਇਆ ਹੈ। ਲਓ ਸ਼ਾਰਪ ਕਬੱਡੀ ਪਾਉਂਦਾ ਮੇਰੇ ਵੀਰੋ। ਉਧਰ ਲਾਈਵ ਸਪੋਰਟਸ 13 13 ਦੇ ਨਾਲ ਕਹਿੰਦੇ ਵਿਦੇਸ਼ਾਂ ਤੋਂ ਜੁੜੇ ਬੈਠੇ ਨੇ ਵੀਰ।
ਇਕਬਾਲ ਗਾਲਬ ਦੀ ਵੱਡੀ ਵੈਬਸਾਈਟ ਆ ਮੇਰੇ ਵੀਰੋ, ਲਾਈਵ ਸਪੋਰਟਸ 1313। ਪਰ ਵੇਖਾਂਗੇ ਸ਼ਾਰਪ ਕਬੱਡੀ ਪਾਉਂਦਾ ਹੈ। ਹੁਣ ਬਾਹ ਤੇਰੇ ਗੱਭਰੂ ਹੈ ਕਿ ਚਾਰ ਖੜੇ ਜਾਫੀ, ਧਾਵੀ ਆ ਗਿਆ ਭੱਜ ਕੇ, ਕੌਣ ਖਿੱਚੂ ਗਿੱਟੇ, ਕੌਣ ਲੱਗੂ ਭੱਜ ਕੇ, ਕਿਹਦੇ ਮੋਟੇ ਪੱਟ, ਕਿਹਦੇ ਡੌਲੇ ਪਏ ਗੁੰਦੇ ਐ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਐ। ਇਹ ਧਰਤ ਮੇਰੇ ਰੰਗਲੇ ਪੰਜਾਬ ਦੀ, ਇੱਥੇ ਬੱਬਰ ਸ਼ੇਰ ਹੀ ਪੈਦਾ ਹੁੰਦੇ ਐ।
ਲਓ ਸਾਹਮਣੇ ਫੇਰ ਇਹ ਗਾਮਾ ਮੱਲੀਆਂ ਵਾਲਾ ਮੇਰੇ ਵੀਰੋ, ਕਿ ਧਰਤੀ ਗੁਰੂਆਂ ਪੀਰਾਂ ਦੀ ਤੇ ਭਗਤ ਸਿੰਘ ਸਰਾਭੇ ਦੀ, ਇਹਨਾਂ ਸਭ ਕੁਰਬਾਨੀ ਕੀਤੀ ਏ। ਗੱਲ ਚੱਲਦੀ ਨਾਨਕ ਬਾਬੇ ਦੀ, ਇੱਥੇ ਸੀਸ ਤਲੀ ਤੇ ਧਰ ਲੈਂਦੇ। ਕਿਸ਼ਨਪੁਰੇ ਵਾਲਿਆ ਅਣਖ ਲਈ ਹੀ ਜਿਉਂਦੇ ਐ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ
ਹੁੰਦੇ ਐ। ਧਰਤ ਮੇਰੇ ਪੰਜਾਬ ਦੀ, ਇੱਥੇ ਵੱਡੇ ਮੱਲ ਪੈਦਾ ਹੁੰਦੇ ਐ। ਅਗਲਾ ਮੈਚ ਦਾਦਰ ਤੇ ਸ਼ੂਸ਼ਕ ਦਾ ਖੇਡਿਆ ਜਾਣਾ ਹੈ। ਉਸ ਤੋਂ ਬਾਅਦ ਲੀਲਾ ਮੇਘ ਸਿੰਘ ਵਾਲਾ ਤੇ ਦੌਲਤ।
ਫਤਿਹ। ਅੱਜ ਸਾਡੇ ਮਹਾਨ ਪੁਰਖ ਸੰਤ ਤੋਤਾ ਰਾਮ ਜੀ ਢੀੜੀ ਸਾਹਿਬ ਵਾਲਿਆਂ ਦੀ ਯਾਦ ਦੇ ਵਿੱਚ ਜੋ ਪਹਿਲਾ ਟੂਰਨਾਮੈਂਟ ਕਬੱਡੀ ਕਰਾਇਆ ਜਾ ਰਿਹਾ ਹੈ, ਅਸੀਂ ਸਮੂਹ NRI ਭਰਾਵਾਂ ਨੇ, ਸਮੂਹ ਨਗਰ ਨਿਵਾਸੀਆਂ ਨੇ ਬੜੀ ਧੂਮ-ਧਾਮ ਨਾਲ ਇਹ ਟੂਰਨਾਮੈਂਟ ਕਰਾ ਰਹੇ ਹਾਂ। ਇਸ ਦੇ ਵਿੱਚ ਪਹਿਲਾਂ ਟੀਮਾਂ ਖੇਡ ਚੁੱਕੀਆਂ ਨੇ, ਕੱਲ੍ਹ ਨੂੰ ਇਹ ਸਮਾਪਤੀ ਹੋਣੀ ਆ। ਬਾਕੀ ਅਸੀਂ ਇਹ ਪਹਿਲਾ ਟੂਰਨਾਮੈਂਟ ਹੀ ਜੋ ਹੋਇਆ, ਦੂਸਰਾ ਟੂਰਨਾਮੈਂਟ ਅਸੀਂ ਇਹ ਕਹਿੰਦੇ ਆ ਕਿ ਇਹ ਤੋਂ ਵੀ ਵਧੀਆ ਹੋਊਗਾ, ਕਿਉਂਕਿ ਜੋ ਪਹਿਲਾਂ ਨਵਾਂ ਕੰਮ ਹੋਵੇ ਉਹ ਨਵਾਂ ਹੁੰਦਾ ਤੇ ਹੌਲੀ ਹੌਲੀ ਢਲ ਕੇ ਪੁਰਾਣਾ ਹੋ ਜਾਂਦਾ। ਇਸ ਕਰਕੇ ਮੈਂ ਸਮੂਹ ਸਾਡੇ ਆਪਣੇ ਕਲੱਬ ਦੇ NRI ਵੀਰਾਂ ਦਾ, ਸਮੂਹ ਨਗਰ ਨਿਵਾਸੀਆਂ ਦਾ, ਆਪਣੀ ਪੰਜਾਬ ਪੁਲਿਸ ਐਜੂਕੇਸ਼ਨ ਵੱਲੋਂ ਧੰਨਵਾਦ ਕਰਦਾ। ਕੋਟ ਕੋਟ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡਾ ਧੰਨਵਾਦ। ਆਪ ਜੀ ਸਾਰਿਆਂ ਦਾ ਸਤਿਕਾਰ ਕਰਦੇ ਆ। ਆਹ ਮੈਚ ਦੇ ਬਾਅਦ ਵਿੱਚ ਇੱਕ ਗੱਲ ਸਾਂਝੀ ਕਰਨੀ ਹੈ ਤੁਹਾਡੇ ਸਾਰਿਆਂ ਦੇ ਨਾਲ। ਜਦੋਂ ਆਹ ਮੈਚ ਹੋ ਗਿਆ ਰਾਜਵੀਰ, ਇੱਕ ਗੱਲ ਸਾਂਝੀ ਕਰਨੀ ਆਪਾਂ ਸਾਰੇ ਦੇ ਨਾਲ।
ਰਾਮਗੜ੍ਹ ਤੇ ਫਰੇ, ਬੇਨਤੀ ਹੈ ਟੀਮਾਂ ਜਲਦੀ ਪਹੁੰਚ ਜਾਣ। ਰਾਮਗੜ੍ਹ ਦੀ ਟੀਮ ਦੇ ਮੇਨ ਸਪਾਂਸਰ ਨੇ ਬਾਈ ਸ਼ਿੰਦਾ ਸਰਾਂ ਕੈਲਗਰੀ ਔਰ ਸੰਦੀਪ ਸੇਵਾਦਾਰ ਤੇ ਪ੍ਰਦੀਪ ਦਿਆਲ ਹੋਣਾਂ ਨੇ ਕਹਿੰਦੇ ਟੀਮ ਤਿਆਰ ਕਰੀ ਹੈ। ਲਓ ਸਾਹਮਣੇ ਆ ਵੀ ਮੁੰਡਾ ਅੱਜ ਉਧਾਰਾ ਮੰਗਿਆ ਹੋਇਆ ਹੈ। ਆ ਵੀ ਨੌਜਵਾਨ ਕਹਿੰਦੇ ਉਧਾਰਾ ਮੰਗਿਆ ਹੈ। ਆਹ ਨੰਬਰ ਕਹਿੰਦੇ ਬੂਈਆਂ ਵਾਲੇ ਦੇ ਹਿੱਸੇ ਵਿੱਚ ਹੈ, ਨੰਬਰ ਕਹਿੰਦੇ ਬੂਈਆਂ ਵਾਲੇ ਦੇ ਕਬਜ਼ੇ ਵਿੱਚ ਹੈ। ਔਰ ਦੂਜੇ ਪਾਸੇ ਟੀਮ ਕਹਿੰਦੇ ਮੁੱਦਕੀ ਦੀ ਖੇਡਦੀ ਹੈ। ਸਿੱਖ ਇਤਿਹਾਸ ਦੇ ਵਿੱਚ ਮੁੱਦਕੀ ਦੀ ਜੰਗ ਦੀ ਗੁਜ਼ਰੀ ਗੱਲ ਚੱਲਦੀ ਹੈ ਤੇ ਵੱਡੀ ਗੱਲ।
ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਓ ਮੰਦੇ ਬੋਲ ਨਾ ਬੋਲੀਏ, ਓ ਕਰਤਾਰੋਂ ਡਰੀਏ। ਆ ਮੁੰਡੇ ਦਾ ਕਹਿੰਦੇ ਬੂਈਆਂ ਵਾਲਾ ਪਿੰਡ ਆ ਮੇਰੇ ਮਿੱਤਰੋ, ਇਹ ਮੁੰਡੇ ਇੱਕੇ ਇਲਾਕੇ ਦੇ ਆ। ਓ ਸਾਹਮਣੇ ਪਰ ਮਿਹਰ ਰੱਖੇ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ, ਇਹਨਾਂ ਪਲੇਅਰਾਂ ਦੇ ਉੱਪਰ ਮਿਹਰ ਰੱਖੇਗਾ ਸੱਚੇ ਪਾਤਸ਼ਾਹ। ਦੇਖੀਂ ਬਾਈ ਮੁੰਡੇ ਨੂੰ ਟੀਮ ਲਈਏ, ਬੱਸਾਂ ਲਈਏ ਭਰਾ ਨੂੰ ਆਪਣੇ ਨੂੰ।
ਵਰੇ ਦੀ ਟੀਮ ਆ ਗਈ ਵੀਰੇ, ਵਰੇ ਦੱਸਿਓ।
ਵਰਿਆਂ ਦੀ ਟੀਮ। ਪ੍ਰਬੰਧਕਾਂ ਨੂੰ ਬੇਨਤੀ ਹੈ, ਆਪਣੇ ਕੋਲ ਦੋ ਮੈਚ ਰਹਿ ਗਏ ਆ ਤੇ ਅਗਲੀ ਲਿਸਟ ਪਹੁੰਚਦੀ ਕਰ ਦਈਏ ਆਪਾਂ। ਜੇ ਪਹਿਲੀ ਰਾਊਂਡ ਦੇ ਹੋਰ ਮੈਚ ਆ, ਭਰਾ ਬਣ ਕੇ ਸਾਨੂੰ ਜ਼ਰੂਰ ਦੱਸਿਓ। 10 ਮੈਚਾਂ ਦੀ ਲਿਸਟ।
ਲਓ ਚੋਟੀ ਦਾ ਮੈਚ ਹੈ, ਕਿਤੇ ਚੋਟੀ ਦੀਆਂ ਟੀਮਾਂ ਵਧੀਆ ਹੈ। ਅੱਜ ਦੇ ਦਿਨ ਦਾ ਕਿਤੇ ਚੂੜ ਚੱਕ ਦੀ ਧਰਤੀ ਦਾ ਮੇਲਾ ਹੈ ਕਹਿੰਦੇ। ਆਓ ਕਬੱਡੀ ਕਿਤੇ ਪੈਂਦੀ ਹੈ, ਲੱਗਦਾ ਜ਼ੋਰ ਪਰ ਨੰਬਰ ਕੇ ਕਮਾਲ ਦਾ ਜੋੜ ਦਿੱਤਾ ਕਹਿੰਦੇ। ਅੱਜ ਦੇ ਦਿਨ ਦਾ ਕਿਤੇ ਵੱਡਾ ਮੇਲਾ ਹੈ ਕਹਿੰਦੇ। ਆਓ ਜ਼ਿਲ੍ਹੇ ਮੋਗੇ ਦੀਆਂ ਗੱਲਾਂ ਕਹਿੰਦੇ, ਆਓ ਪੂਰੀ ਦੁਨੀਆ ਵਿੱਚ ਹੁੰਦੀ ਹੈ। ਅਗਲੀ ਰੇਡ ਪੈਂਦੀ ਹੈ, ਜਾਫੀ ਕਹਿੰਦੇ ਚਾਰ ਆ ਮੇਰੇ ਮਿੱਤਰੋ, ਲੱਗਦਾ ਕਹਿੰਦੇ ਮੁੰਡੇ ਧਰਮਕੋਟ ਦੀ ਧਰਤੀ ਦੇ, ਇਹ ਲੱਖੇ ਦੇ ਪਿੰਡਾਂ ਦੇ ਐ। ਆਓ ਚਰਚੇ ਦੁਨੀਆ ਵਿੱਚ ਆਏ, ਪਰ ਨੰਬਰ ਕੇ ਕਮਾਲ ਦਾ ਹੈ।
ਰਵੀ ਪਾਓ ਉਧਰ ਕੈਪਟਨ ਬਚਿੱਤਰ ਸਿੰਘ ਜੀ ਗਿੱਲ, ਉਹਨਾਂ ਵੱਲੋਂ ਲੜਕੀਆਂ ਦੀਆਂ ਟੀਮਾਂ ਦਾ ਜਿਹੜਾ ਸ਼ੋਅ ਮੈਚ ਹੋ ਰਿਹਾ, 21-2100 ਰੁਪਏ ਦੋਨੋਂ ਟੀਮਾਂ ਨੂੰ ਦਿੱਤਾ ਜਾਊਗਾ। ਨਾਲ ਸ਼ੇਰਾ ਆਸਟ੍ਰੇਲੀਆ, ਅਜੀਤ ਆਸਟ੍ਰੇਲੀਆ, ਦੋਨਾਂ ਭਰਾਵਾਂ ਵੱਲੋਂ ਮੇਰੇ ਵੀਰੇ ਵੱਡੇ ਮਾਨ ਸਨਮਾਨ ਹੋਣਗੇ। ਅਗਲੇ ਮੁਕਾਬਲੇ ਦੀਆਂ ਟੀਮਾਂ ਨੇ ਜਿਹੜੀਆਂ ਉਹ ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਵੇ। ਖਹਿਰਾ ਤੇ ਬਾਬਾ ਤੋਤਾ ਰਾਮ ਕਲੱਬ ਚੂੜ ਚੱਕ, ਨਾਲ ਕਰਮਜੀਤ ਕਲੱਬ ਰਾਮਾ ਤੇ ਦੋਦਰ, ਬੋਲੀ ਭਾਈ ਤੇ ਭਰੋ ਵਾਲਾ, ਤੂੰਬੜ ਭੰਨ ਤੇ ਮਲਸੀਆ, ਝੋੜਾ ਬੀ ਤੇ ਹਿੰਮਤਪੁਰਾ, ਜਲਾਲਾਬਾਦ ਤੇ ਮਾਨੂਕੇ। ਇਹ ਪੂਰਾ ਹੈ ਧਰਮਕੋਟ ਦੀ ਧਰਤੀ ਦਾ। ਇਹ ਜਿਹੜੇ ਕੰਮ ਨੂੰ ਹੱਥ ਪਾਉਂਦਾ ਉਹ ਵੀ ਪੂਰਾ ਕਰਦਾ ਤੇ ਨਾਂ ਇਹਦਾ ਭੂਰਾ। ਲਓ ਦੇਖੋ ਹੁਣ ਕੰਮ ਵੀ ਕਰੂ ਪੂਰਾ ਤੇ ਇਹ ਆ ਧਰਮਕੋਟੀਆ ਭੂਰਾ, ਕੰਮ ਵੀ ਕਰੂਗਾ ਪੂਰਾ। ਇਹ
ਧਰਮਕੋਟ ਵਾਲੇ ਦੀ ਕਿਹੜੇ ਕਬੱਡੀ ਫੇਰ ਪੈਂਦੀ ਹੈ। ਇਹ ਮੁੰਡਾ ਕਿਤੇ ਧਰਮਕੋਟ ਦੀ ਧਰਤੀ ਦੇ ਕਹਿੰਦੇ ਇਹ ਗੱਭਰੂ ਦੀ ਕਬੱਡੀ ਪਾ ਦਿੱਤੀ ਹੈ। ਜਾਫੀ ਕਿਤੇ ਚਾਰ ਖੜ ਗਏ ਐ, ਮੁੰਡੇ ਕਿਤੇ ਪੱਟਾਂ ਦੇ ਥਾਪੀਆਂ ਮਾਰਦੇ ਐ। ਆਓ ਪੈਂਦੀ ਹੈ ਰੇਡ, ਆਓ ਬੱਲੇ ਬੱਲੇ
ਉਧਰ ਚੇਅਰਮੈਨ ਰਣਧੀਰ ਸਿੰਘ ਜੀ ਢਿੱਲੋਂ, ਚੇਅਰਮੈਨ ਮਿਹਰ ਸਿੰਘ ਜੀ ਕਲੇਰ, ਔਰ ਨਾਲ ਵੀ ਹਰਮੇਲ ਸਿੰਘ ਜੀ, ਦੀਪਾ ਜਸਲ ਤੇ ਗੋਰਾ ਜਸਲ, ਸਵਰਗੀ ਸਰਪੰਚ ਰੇਸ਼ਮ ਸਿੰਘ ਜੀ ਲੱਡੋ ਔਰ ਨਾਲ ਮੋਹਣਾ ਮੈਂਬਰ ਪ੍ਰਧਾਨ ਅਮਰਪ੍ਰੀਤ ਲੱਡੋ, ਸਰਦਾਰ ਸੁਖਦੇਵ ਕੁਲਦੀਪ ਸਿੰਘ ਜੀ, ਜਗਤਾਰ ਸਿੰਘ ਜੀ ਮੈਂਬਰ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਦੇ ਵੱਡੇ ਸਹਿਯੋਗ ਨੇ ਮੇਰੇ ਵੀਰੋ ਅੱਜ ਇਸ ਕਬੱਡੀ ਕੱਪ ਦੇ ਲਈ। ਲਓ ਕਹਿੰਦੇ ਗੁਰਲਾਲ ਕਬੱਡੀ ਪਾਉਂਦਾ ਧਰਮਕੋਟੀਆ। ਲੈ ਵੀ ਕਾਲਿਆ ਕਰੀ।
ਲਓ ਕਦੇ ਗੁਰਲਾਲ ਦੀ ਕਬੱਡੀ ਪੈਂਦੀ ਹੈ, ਕਦੇ ਗੰਗਾ ਵਾਲੇ ਦੇ ਚਰਚੇ ਹੋਏ ਐ, ਕਦੇ 16 ਵਾਲੇ ਨੂੰ ਕਹਿੰਦੇ ਦੁਨੀਆ ਜਾਣਦੀ ਹੈ, ਬੜਾ ਗੁਰਲਾਲ ਹੈ ਕਹਿੰਦੇ, ਉਹ ਮੁੰਡਾ ਧਰਮਕੋਟੀ ਹੈ। ਜੇ ਗੱਭਰੂ ਨੇ ਕਦੇ ਨੰਬਰ ਦਾ ਵਾਧਾ ਜਿਹੜਾ ਜੋੜ ਦਿੱਤਾ ਕਿਤੇ। ਅਗਲੇ ਮੈਚ ਦੀਆਂ ਟੀਮਾਂ ਵੱਡੇ ਭਾਈ ਤਿਆਰੀ ਕਰਕੇ ਆਓ ਮੁੰਡੇ ਜਲਦੀ ਆ ਜਾਈਏ। ਮੇਰੀ ਬੇਨਤੀ ਹੈ ਬਈ ਅਗਲੇ ਮੈਚ ਦੀਆਂ ਟੀਮਾਂ ਆਓ ਜਲਦੀ ਤਿਆਰੀ ਕਰਕੇ।
ਉਹ ਮੁੰਡੇ ਜਲਦੀ ਆ ਜਾਣਗੇ। ਉਧਰ ਵੱਡਾ ਭਾਈ ਕਿਤੇ ਦਿਲਬਾਗ, ਅੱਜ ਕੰਡ ਮਿੱਤਰੋ, ਉਹ ਝੜ ਗਈ ਸਰੀਰਾਂ ਵਾਲੀ। ਉਹ ਕੰਡ ਮਿੱਤਰੋ, ਉਹ ਕਬੱਡੀ ਫਿਰ ਪੈਂਦੀ ਹੈ। ਜਾਫੀ ਚਾਰ ਹੈ, ਇੱਕ ਕੰਨੀ ਦੇ ਗੁਰਲਾਲ ਹੈ, ਉਹ ਮੁੰਡਾ ਧਰਮਕੋਟੀ ਹੈ, ਇਹ ਗੁਰਲਾਲ ਹੈ ਕਹਿੰਦੇ, ਉਹ ਮੁੰਡਾ ਧਰਮ
ਵਾਧਾ ਕਰ ਗਏ ਵੀ ਗੋਲ ਜਿਹਾ ਦਾਇਰਾ ਵਿੱਚ ਹੌਲੇ ਦੇ ਦੱਸਦੇ, ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦੱਸਦੇ। ਬਾਈ ਬਲਹਾਰੇ ਜੀ ਨੇ ਕਾਂਗ ਵੀ ਕੱਢੀ ਹੈ, ਖੇਡਣੀ ਕਬੱਡੀ ਔਰ ਖੇਡਣੀ ਕਬੱਡੀ ਹੈ। ਉਧਰ ਕਿਤੇ ਮਹਾਂਪੁਰਸ਼ ਬਾਬਾ ਜੀ ਕਿਤੇ ਪੁੱਜ ਚੁੱਕੀ ਹੈ। ਸਤਿਗੁਰੂ ਜੀ ਧੰਨਵਾਦ ਹੈ। ਪਿਛਲੇ ਦਿਨੀਂ ਕਿਤੇ ਸਹੇਲੇ ਵਿੱਚ ਵੀ ਵੱਡਾ ਮੇਲਾ ਕਰਵਾਇਆ ਬਾਬਾ ਜੀ ਨੇ, ਅੱਜ ਵੀ ਕਿਤੇ ਪੁੱਜੇ ਹੋਏ ਨੇ ਹਰ ਵੱਡੇ।
ਤੇ ਇਸ ਸੀਜ਼ਨ ਦੇ ਵਿੱਚ ਕੈਨੇਡਾ ਦੀਆਂ ਵੀ ਵੱਡੀਆਂ ਕਲੱਬਾਂ ਡਿਮਾਂਡ ਕਰ ਰਹੀਆਂ ਵੀ ਆਉਣ ਵਾਲਾ ਕੈਨੇਡਾ ਸੀਜ਼ਨ ਕਹਿੰਦੀ ਸਾਡੀ ਖੇਡ ਕਲੱਬ ਲਈ ਖੇਡੇ। ਦੁਆਵਾਂ ਨੇ ਇਹਨਾਂ ਭਰਾਵਾਂ ਦੇ ਲਈ।
ਬਲਦੇਵ ਹੈ ਤੇ ਨਾਲ ਘੋਲੀਏ ਵਾਲਾ ਬਲਵਿੰਦਰ ਹੈ। ਇਹਨਾਂ ਵੀਰਾਂ ਦਾ ਧੰਨਵਾਦ ਹੈ। ਨਾਲੇ ਵਾਲੇ ਬੰਟੀ ਦੀਆਂ ਵੱਡੀਆਂ ਜ਼ਿੰਮੇਵਾਰੀਆਂ। ਆਓ ਵੇਖੋ, ਫੜ ਲਿਆ ਗੁੱਟ, ਲੱਗ ਗਿਆ ਰੋਪੜੀਆ ਤਾਲਾ। ਵਾਹ, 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 ਨਹੀਂ ਰੀਸਾਂ। ਆਓ ਵੇਖੋ, ਇਸ ਸਮੇਂ ਪੁਆਇੰਟ ਜਾਫੀਆਂ ਦੇ ਹਿੱਸੇ, ਪੁਆਇੰਟ ਕਹਿੰਦੇ ਮਹਿਣੇ ਦੀ ਟੀਮ ਦੇ ਹਿੱਸੇ। ਰੇਡ ਪੈ ਗਈ ਕਾਲਿਆ।
ਉਹ ਕਹਿੰਦੇ ਮਹਿਣੇ ਵਾਲੇ ਖਿਡਾਰਨ ਨੇ ਕਹਿੰਦੇ ਕੌਡੀ ਪਾਤੀ ਹੈ। ਸਾਹਮਣੇ ਕਹਿੰਦੇ ਚਾਰ ਸਟਾਪਰਾਂ ਦੇ ਕਹਿੰਦੇ ਸੁਧਾਰ ਦੀ ਧਰਤੀ ਦੀ ਹੈ। ਉਹ ਲੱਗਦਾ ਜ਼ੋਰ, ਉਹ ਕਦੇ ਖੱਬੇ, ਕਦੇ ਸੱਜੇ, ਕਦੇ ਉੱਤੇ, ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਿ ਕਦੇ ਨਾ ਸੁਧਾਰੇ ਸਾਥੋਂ ਜਾਂਦੇ, ਸਦਾ ਨਹੀਂ ਹਾਲਾਤ ਰਹਿੰਦੇ। ਮੈਂ ਕਿਹਾ ਮਾੜੇ ਬੰਦੇ ਦੇ ਸਦਾ ਨਹੀਂ ਉਹ ਬੰਦੇ ਆਓ ਜੱਗ ਦੇ ਵਿੱਚ ਉਹ ਜਿਹੜੇ ਚੜ੍ਹਾਈਆਂ ਰਹਿੰਦੀਆਂ। ਲੱਗਦਾ ਜ਼ੋਰ, ਹੁੰਦੀ ਬੱਲੇ ਬੱਲੇ ਬੱਲੇ। ਕੁਝ ਸਕਿੰਟ ਬੀਤ ਗਿਆ, ਕੁਝ ਬੀਤਣ ਵਾਲੇ ਆ। ਆਓ ਸਮਾਂ ਬੀਤਦਾ ਹੋਇਆ, ਨੰਬਰ ਕਿਹਦਾ ਹੋਵੇਗਾ? ਆਓ ਨੰਬਰ ਕਿਹਦੇ ਮੈਂ
ਕਹਿੰਦੇ ਕਬੱਡੀ ਪੈ ਰਹੀ ਹੈ। ਹਿੰਮਤਪੁਰਾ ਤੇ ਅਚਰਵਾਲ, ਤੁੰਬੜ ਭੰਨ ਤੇ ਰਾਮਗੜ੍ਹ, ਦਿਆਉਣ ਤੇ ਰਾਮਾ, ਬਾਬਾ ਤੋਤਾ ਰਾਮ ਚੂੜ ਚੱਕ ਤੇ ਮਾਣੂਕੇ ਗਿੱਲ ਹੈ। ਆਓ ਟੀਮਾਂ ਕਹਿੰਦੇ ਇਧਰਲੇ ਪਾਸੇ ਪੁਆਇੰਟ ਧਾਵੀ ਦੇ ਹਿੱਸੇ। ਆ ਨਗਰ ਦਾ ਨਾਂ ਹੈ ਕਬੱਡੀ ਦੀ ਦੁਨੀਆ ਦੇ ਵਿੱਚ, ਸਿਆਸਤ ਦੀ ਦੁਨੀਆ ਦੇ ਵਿੱਚ, ਸਾਹਿਤਕ ਖੇਤਰ ਦੇ ਵਿੱਚ, ਗੀਤਕਾਰੀ ਖੇਤਰ ਦੇ ਵਿੱਚ ਇਸ ਨਗਰ ਦੀਆਂ ਗੱਲਾਂ ਹੁੰਦੀਆਂ। ਆਓ ਵੇਖਾਂਗੇ ਵੀ ਲੈ ਜੱਟਾ ਖਿੱਚ ਸੈਲਫੀ, ਪਰ ਵੇਖੋ ਸਾਹਮਣੇ ਅੱਜ ਸੈਲਫੀਆਂ ਵੀ ਪੈਣਗੀਆਂ, ਅੱਜ ਲਾਈਵ ਵੀ ਚੱਲਦਾ ਹੈ। ਆਓ ਅੱਜ ਜੱਫੇ ਲੱਗਦੇ, ਅੱਜ ਰੇਡਾਂ ਪੈਂਦੀਆਂ। ਆਓ ਵੇਖੋ ਸਾਹਮਣੇ ਅੱਜ ਸਟੋਰੀਆਂ, ਅੱਜ ਰੀਲਾਂ, ਬੜਾ ਕੁਝ ਹੈ। ਆਓ ਵੇਖੋ ਧਰਤੀ ਚੂੜ ਚੱਕ ਪਿੰਡ ਖਿਡਾਰੀਆਂ ਦਾ।
ਆਓ ਖਿਡਾਰੀਆਂ ਦਾ, ਖਿਡਾਰੀਆਂ ਦਾ ਪਿੰਡ ਕਹਿੰਦੇ। ਆਓ ਜਿਹੜੇ ਮੋਗੇ ਦੀਆਂ ਗੱਲਾਂ ਹੁੰਦੀਆਂ। ਆਓ ਸਾਹਮਣੇ ਲੱਗਦਾ ਜੋਰ ਤੇ ਨੰਬਰ ਕਿਹਦਾ ਹੋਵੇਗਾ? ਇੱਕ ਪਾਸੇ ਟੀਮ ਕਹਿੰਦੇ ਮਹਿਣੇ ਦੀ ਹੈ ਤੇ ਦੂਜੇ ਪਾਸੇ ਸੁਧਾਰ ਪਿੰਡ ਦੀ ਟੀਮ ਹੈ। ਕਹਿੰਦੇ ਕਿ ਹੋ ਗਈ ਟੱਕਰ ਸ਼ੇਰਾਂ ਦੀ। ਔਰ ਨੰਬਰ ਕਮਾਲ ਦਾ ਜੋੜ ਦਿੱਤਾ ਕਹਿੰਦੇ। ਅਗਲੀ ਰੇਡ ਕਹਿੰਦੇ ਫਿਰ ਪੈਂਦੀ ਹੈ। ਆ ਮਟਿਆਰ ਦਾ ਕਹਿੰਦੇ ਸੁਧਾਰ ਪਿੰਡ ਹੈ। ਔਰ ਚਾਰ ਖਿਡਾਰਨ ਹੈ ਕਹਿੰਦੇ ਮਹਿਣੇ ਦੀ ਧਰਤੀ ਦੇ ਹੈ। ਔਰ ਲੱਗਦਾ ਜੋਰ, ਫੜਿਆ ਗਿੱਟਾ, ਛੜਾਇਆ ਗਿੱਟਾ, ਵੱਜਦਾ ਪੰਪ, ਹੁੰਦੀ ਕਮਾਲ, ਪਰ ਨੰਬਰ ਕਹਿੰਦੇ ਮਹਿਣੇ ਦੀ ਟੀਮ ਦਾ ਹੈ। ਇੱਕ ਅੰਕ ਦਾ ਵਾਧਾ ਕਹਿੰਦੇ ਜੋੜ ਦਿੱਤਾ ਕਹਿੰਦੇ। ਮੇਰੀ ਬੇਨਤੀ ਹੈ, ਹਿੰਮਤਪੁਰਾ ਤੇ ਅਚਰਵਾਲ, ਇਹ ਕਬੱਡੀ ਓਪਨ ਦਾ ਦੂਜੇ ਰਾਉਂਡ ਦਾ ਪਹਿਲਾ ਮੈਚ ਖੇਡਿਆ ਜਾਵੇਗਾ। ਇਹ ਟੀਮਾਂ ਜਲਦੀ ਆ ਜਾਣ।
ਕਰਦੇ ਵੀ ਲਾਈਨ ਅਪ ਹੋ ਜਾਣ ਦੋਨਾਂ ਟੀਮਾਂ ਦੇ ਖਿਡਾਰੀ। ਬਾਬਾ ਸੁੱਧ ਮੁਨੀ ਜੀ ਗਰਾਊਂਡ ਦੇ ਵਿੱਚ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਆ ਰਹੇ ਹੈ। ਨਾਲ ਸੰਤ ਬਾਬਾ ਅਰਵਿੰਦਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਨਾਲ ਸਾਡੇ ਸਾਰੇ ਪ੍ਰਬੰਧਕ ਹੈ, ਨੌਜਵਾਨ ਵੀਰ ਹੈ, ਇਸ ਨਗਰ ਦੇ ਪਤਵੰਤੇ ਸੱਜਣ ਹੈ, ਦਾਨੀ ਭਰਾ, ਜਿਹੜੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਗਰਾਊਂਡ ਦੇ ਵਿੱਚ ਆ ਰਹੀਆਂ ਹੈ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਮਹਾਂਪੁਰਸ਼ ਇਹਨਾਂ ਬੱਚਿਆਂ ਨੂੰ, ਇਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦੇਣਗੇ, ਫਿਰ ਯਾਦਗਾਰੀ ਤਸਵੀਰਾਂ ਹੋਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਇਹ ਮੁਕਾਬਲਾ ਖੇਡਿਆ ਜਾਵੇਗਾ। ਬਾਬਾ ਅਰਵਿੰਦਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਨਾਲ ਬਾਬਾ ਸੁੱਧ ਮੁਨੀ ਜੀ ਡੇਰਾ ਝਿੜੀ ਚੂੜ ਚੱਕ ਵਾਲੇ, ਉਹਨਾਂ ਦਾ, ਉਹਨਾਂ ਦੇ ਨਾਲ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ, ਉਹਨਾਂ ਦੇ ਜਥੇ ਦਾ ਧੰਨਵਾਦ ਹੈ ਪ੍ਰਬੰਧਕਾਂ ਦੇ ਵੱਲੋਂ। ਅੱਜ ਦੇ ਖੇਡ ਮੇਲੇ ਲਈ ਸਵਰਗਵਾਸੀ ਹਰਵਿੰਦਰ ਸਿੰਘ ਜੀ ਕਲੇਰ, ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਹਰਦੀਪ ਸਿੰਘ ਜੀ ਕਲੇਰ ਕੈਨੇਡਾ। ਅਗਲੇ ਮੈਚਾਂ ਦੀਆਂ ਟੀਮਾਂ ਗੋਗੀਪੁਰਾ ਤੇ ਕਾਲਾ ਬੋਲਾ, ਇਹ ਟੀਮਾਂ ਵੀ ਲਾਗੇ ਆ ਜਾਣ। ਗੋਗੀਪੁਰਾ ਤੇ ਕਾਲੇ ਬੋਲੇ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਹਾਂ। ਮਹਾਂਪੁਰਸ਼ਾਂ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਹੈ। ਹੁਣ ਯਾਦਗਾਰੀ ਤਸਵੀਰਾਂ ਹੋ ਰਹੀਆਂ ਹੈ। ਕੈਮਰੇ ਦੀ ਅੱਖ ਦੇ ਵਿੱਚ ਇਹਨਾਂ ਹਸੀਨ ਪਲਾਂ ਨੂੰ ਕੈਦ ਕੀਤਾ ਜਾ ਰਿਹਾ ਹੈ। ਇਹ ਯਾਦਾਂ ਹੁੰਦੀਆਂ, ਇਹ ਯਾਦਗਾਰੀ ਪਲ ਹੁੰਦੇ ਆ। ਜਦੋਂ 5-7 ਸਾਲ ਬੀਤ ਜਾਂਦੇ ਆ, ਫਿਰ ਜਦੋਂ ਕੋਈ ਤਸਵੀਰ ਵੇਖਦਾ ਹੈ ਵੀ ਇਹ 16 ਅਪ੍ਰੈਲ ਨੂੰ ਟੂਰਨਾਮੈਂਟ ਹੋਇਆ ਸੀਗਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਚੂੜ ਚੱਕ ਆ ਕੇ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ। ਇਹ ਪ੍ਰੋਗਰਾਮ ਸਾਰੇ ਨੇ ਰਲ ਮਿਲ ਕੇ ਕੀਤਾ, ਸਾਰੀ ਕਮੇਟੀ ਨੇ ਬੜੀ ਮਿਹਨਤ ਕੀਤੀ ਆ। ਇਹ ਕੰਮ ਆਪਾਂ ਨੂੰ ਪਿੰਡਾਂ 'ਚ ਕਰਨੇ ਚਾਹੀਦੇ ਆ, ਆਪਾਂ ਨੂੰ ਖੇਡ ਮੇਲੇ ਲਾਉਣੇ ਚਾਹੀਦੇ ਆ। ਅੱਜ ਕੱਲ੍ਹ ਬੱਚੇ ਸਾਡੇ ਮਾੜੀ ਸੰਗਤ ਜਾ ਰਹੇ ਹਨ, ਨਸ਼ਿਆਂ ਜਾ ਰਹੇ ਹਨ। ਜੇ ਅਸੀਂ ਖੇਡ ਮੇਲੇ ਲਾਵਾਂਗੇ, ਉਹਨਾਂ ਨੂੰ ਖੇਡਾਂ ਦਵਾਵਾਂਗੇ, ਅੱਗੇ ਵੱਧ ਜਾਣਗੇ ਬੱਚੇ। ਜੇ ਬੱਚੇ ਚਲੇ ਗਏ ਤਾਂ ਸਾਡੇ ਪੱਲੇ ਕੁਛ ਨਹੀਂ ਰਹੂਗਾ। ਇਸ ਕਰਕੇ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਬੁਲਾ ਕੇ ਮਾਣ ਬਖਸ਼ਿਆ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਕਰਕੇ ਮੈਂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਮਣੀ ਤਿਆਰ ਹੈ, ਮਣੀ ਦੀ ਗੱਲ ਇਹ ਆ ਰਹੀ ਹੈ। ਚਾਰ ਜਾਫੀ ਤਿਆਰ ਨੇ, ਟਾਈਮ ਵਿੱਚ ਗੋਰਾ ਕਹਿੰਦੇ ਬੱਗੀ ਬੋਲੇ ਵਾਲਾ ਹੈ। ਉਧਰ ਸਾਡਾ ਕਹਿੰਦੇ ਜੈਲਦੀਨ ਕੌਲ ਹੈ ਤੇ ਨਾਲ ਕਹਿੰਦੇ ਮਹਿਕ ਕੌਲ ਹੈ ਤੇ ਨਾਲ ਕਹਿੰਦੇ ਅਜੇ ਕੌਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹ ਕਹਿੰਦੇ ਲਾਈਵ ਜੁੜੇ ਹੋਏ ਹੈ ਤੇ ਜੈਲਦੀਨ ਕਹਿੰਦੇ।